ਇਧਰ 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 ਉਹ ਨਾ ਭੇ, ਮੈਂ ਕਹਿੰਦਾ ਤੂੰ ਭੇਸ ਬਦਲ ਗਿਆ ਉਹਨਾਂ ਤੋਂ, ਕੋਈ ਜੋਗੀ ਨਹੀਂ ਗਾ, ਮੈਂ ਇਹਨਾਂ ਤੋਂ।
ਬਾਬਾ ਜੀ, ਤੁਹਾਡੀਆਂ ਬੜੀਆਂ ਸ਼ਿਕਾਇਤਾਂ ਆ ਰਹੀਆਂ ਨੇ ਹੈ?
ਸਾਡੀ ਕੋਈ ਸ਼ਿਕਾਇਤ ਨਹੀਂ ਬੱਚਾ।
ਕਹਿੰਦੇ ਕਿ ਰੂਪ ਬਦਲ ਕੇ ਤੁਸੀਂ ਪੈਸੇ ਮੰਗਦੇ ਹੋ।
ਅਸੀਂ ਕਾਹਦਾ ਰੂਪ ਬਦਲਣਾ, ਸਾਡਾ ਰੂਪ ਹੀ ਇਹੀ ਹੈ।
ਸਾਰੇ ਤਾਂ ਕਹਿ ਰਹੇ ਨੇ ਕਿ ਮੰਗਦੇ ਨੇ, ਇੱਥੇ ਬਹੁਤ ਤੰਗ ਕੀਤਾ।
ਬੇਟਾ ਬੁਲਾਓ, ਬੁਲਾ ਕੇ ਲੈ ਕੇ ਆਓ।
ਧਰਮ ਦੇ ਨਾਂ ਤੇ ਲੁੱਟਦੇ ਆ ਇਹ। ਲਿਆ ਨੂੰ ਜਿਹੜੀ ਗੈਬੀ ਸ਼ਕਤੀ ਹੈਗੀ ਇਹਨੂੰ ਮੇਰੇ ਤੇ ਮਾਰ ਜਾਂ ਕੱਢ, ਗੈਬੀ ਸ਼ਕਤੀ ਇਹਨਾਂ ਕੋਲ ਹੈਗੀ ਜਿਹੜੀ। ਸਰਕਾਰ 100 ਚੋਂ 1000% ਸਹੀ ਆ ਜੇ ਇਹਨਾਂ ਸਾਰਿਆਂ ਨੂੰ ਮਾਰ ਦੇ, ਸਾਰਿਆਂ ਨੂੰ ਹੀ ਮਾਰ ਦੇ, ਮੰਗਤਿਆਂ ਨੂੰ ਮਾਰ ਹੀ ਦਵੇ ਨਾ ਤਾਂ ਵੀ ਫਾਇਦਾ ਆਪਣੇ ਪੰਜਾਬ ਦਾ। ਮਾਤਾ ਹੁੰਦੀ ਇੱਕ ਬਜ਼ੁਰਗ ਜੀ, ਉਹ ਹਰ ਅੱਗੇ ਐਂ ਕਰ ਦਿੰਦੀ ਚੁੰਨੀ ਜੀ, ਆ ਉਹਦੇ ਮਗਰ ਉਹਦੀ Kothi ਆ, ਮੈਂ ਨਾਲ ਜਾ ਕੇ ਵਿਖਾਊਂਗਾ।
ਅੱਛਾ।
ਜਿਹੜੇ ਸਾਧ ਮਤਲਬ ਮੰਗਣ ਆਉਂਦੇ ਸੀ ਨਾ, ਉਹ ਮੈਨੂੰ ਹੀ ਪੁੱਛਦੇ ਸੀਗੇ। ਇੱਕ ਤਾਂ ਰੋਜ਼ ਹੀ ਆਉਂਦਾ ਸੀਗਾ ਮੁੰਡਾ ਯੰਗ ਉਮਰ ਦਾ, ਉਹ ਕੱਲ ਮੈਨੂੰ ਕਹਿ ਰਿਹਾ ਸੀਗਾ, ਕਹਿੰਦਾ ਯਾਰ ਫੜ ਕੇ ਅੰਦਰ ਤਾਂ ਨਹੀਂ ਕਰ ਦੇਣਗੇ।
ਪੰਜਾਬ ਸਰਕਾਰ ਨੇ ਹੁਣੇ-ਹੁਣੇ ਨਵੇਂ ਹੁਕਮ ਜਾਰੀ ਕੀਤੇ ਨੇ, ਜਿਨ੍ਹਾਂ ਹੁਕਮਾਂ ਦੇ ਤਹਿਤ ਕਹਿੰਦੇ ਕਿ ਭਿਖਾਰੀਆਂ ਦੇ ਨਾਲ ਜਿਹੜੇ ਬੱਚੇ ਨਜ਼ਰ ਆਉਂਦੇ ਨੇ ਉਹਨਾਂ ਦਾ DNA ਕਰਵਾਇਆ ਜਾਊਗਾ। ਔਰ ਇਹ DNA ਕਿਉਂ ਕਰਵਾਇਆ ਜਾਊਗਾ? ਕਹਿੰਦੇ ਕਿਉਂਕਿ ਬੱਚੇ ਅਗਵਾ ਹੋ ਰਹੇ ਨੇ ਵੱਡੀ ਗਿਣਤੀ ਦੇ ਵਿੱਚ, ਛੋਟੇ ਬੱਚਿਆਂ ਦੀ ਖਰੀਦੋ ਫਰੋਖਤ ਹੁੰਦੀ ਹੈ, ਫਿਰ ਇਹਨਾਂ ਨੂੰ ਅੰਗਹੀਨ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਹਨਾਂ ਤੋਂ ਭੀਖ ਮੰਗਵਾਉਣ ਵਰਗਾ ਅਪਰਾਧ ਹੈ ਜਿਹੜਾ ਉਹ ਕਰਵਾਇਆ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ, D5 channel Punjabi ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੇ ਅੱਜ ਅਸੀਂ ਮੌਜੂਦ ਹਾਂ ਖਰੜ ਦੇ ਬੱਸ ਸਟੈਂਡ ਦੇ ਉੱਤੇ, ਜਿੱਥੇ ਕਹਿੰਦੇ ਕਿ ਕਿਸੇ ਵੇਲੇ ਭਿਖਾਰੀਆਂ ਦਾ ਮੇਲਾ ਲੱਗਾ ਹੁੰਦਾ ਸੀਗਾ। ਇੱਕ ਤੋਂ ਬਾਅਦ ਇੱਕ ਭਿਖਾਰੀ ਡਾਰ ਤੇ ਡਾਰ ਤੁਰੀ ਆਉਂਦੀ ਹੁੰਦੀ ਸੀ ਔਰ ਇੱਥੇ ਜਿਹੜੇ ਲੋਕ ਨੇ ਬੱਸ ਸਟੈਂਡ ਤੇ ਆਉਂਦੇ ਜਾਂਦੇ ਸੀ ਯਾਤਰੀ, ਉਹ ਬਹੁਤ ਪਰੇਸ਼ਾਨ ਹੁੰਦੇ ਸੀਗੇ ਇਹਨਾਂ ਭਿਖਾਰੀਆਂ ਤੋਂ। ਪਰ ਤੁਸੀਂ ਨਜ਼ਰ ਮਾਰ ਕੇ ਦੇਖ ਸਕਦੇ ਹੋ, ਜਿੱਥੋਂ ਤੱਕ ਕੈਮਰੇ ਦੀ ਰੇਂਜ ਜਾਂਦੀ ਹੈ, ਕੋਈ ਵੀ ਭਿਖਾਰੀ ਅੱਜ ਇੱਥੇ ਬੱਸ ਸਟੈਂਡ ਦੇ ਉੱਤੇ ਨਜ਼ਰ ਨਹੀਂ ਆ ਰਿਹਾ। ਔਰ ਇਹੀ ਹਾਲਾਤ ਕਹਿੰਦੇ ਪੰਜਾਬ ਦੇ ਬਹੁਤ ਸਾਰੇ ਉਹਨਾਂ ਭੀੜ ਭੜੱਕੇ ਵਾਲਿਆਂ ਇਲਾਕਿਆਂ ਦੇ ਹੋ ਚੁੱਕੇ ਨੇ, ਜਿੱਥੇ ਅਕਸਰ ਭਿਖਾਰੀਆਂ ਦੀ ਬਹੁਤ ਵੱਡੀ ਤਾਦਾਦ ਵੇਖਣ ਨੂੰ ਮਿਲਦੀ ਹੁੰਦੀ ਸੀ। ਸੋ ਇੱਥੇ ਬਹੁਤ ਸਾਰੇ ਯਾਤਰੀ ਨੇ ਨਜ਼ਰ ਆ ਰਹੇ ਨੇ, ਆਮ ਲੋਕ ਨਜ਼ਰ ਆ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਾਂਗੇ ਅਸੀਂ ਕਿ ਪੰਜਾਬ ਸਰਕਾਰ ਨੇ ਜਿਹੜਾ ਫੈਸਲਾ ਲਿਆ ਹੈ ਇਹ ਉਹਨਾਂ ਦੇ ਮੁਤਾਬਿਕ ਕਿੰਨਾ ਕੁ ਸਹੀ ਫੈਸਲਾ, ਉਸ ਫੈਸਲੇ ਨੂੰ ਕਿੰਨਾ ਕੁ ਸਹੀ ਮੰਨਦੇ ਨੇ। ਬਈ ਸਤਿ ਸ਼੍ਰੀ ਅਕਾਲ। ਬਈ ਇੱਥੇ ਸੁਣਿਆ ਕਿ ਕਾਫੀ ਭਿਖਾਰੀ ਹੁੰਦੇ ਸੀ, ਪਰ ਜਦੋਂ ਤੋਂ ਸਰਕਾਰ ਨੇ ਹੁਕਮ ਲਾਗੂ ਕੀਤੇ ਨੇ ਵੀ DNA ਹੋਊਗਾ, ਬੱਚਿਆਂ ਦੀ ਜਾਂਚ ਕਰਾਂਗੇ, ਉਦੋਂ ਤੋਂ ਭਿਖਾਰੀ ਦਿਖਦੇ ਨਹੀਂ ਇੱਥੇ।
ਘੱਟ ਹੈ ਜੀ। ਇਹ ਜਿਹੜੇ ਸਾਧ ਮਤਲਬ ਮੰਗਣ ਆਉਂਦੇ ਸੀ ਨਾ, ਉਹ ਮੈਨੂੰ ਹੀ ਪੁੱਛਦੇ ਸੀਗੇ ਤੇ ਦੁਆ ਸਲਾਮ ਕਰਦੇ ਆ, ਰੋਜ਼ ਆਉਂਦੇ ਜਾਂਦੇ ਸੀ।
ਅੱਛਾ।
ਉਹ ਵੀ ਦੋ ਕੁ ਨੇ ਦੇਖਿਆ, ਇੱਕ ਤਾਂ ਰੋਜ਼ ਹੀ ਆਉਂਦਾ ਸੀਗਾ ਮੁੰਡਾ ਯੰਗ ਉਮਰ ਦਾ, ਉਹ ਕੱਲ ਮੈਨੂੰ ਕਹਿ ਰਿਹਾ ਸੀਗਾ, ਕਹਿੰਦਾ ਯਾਰ ਫੜ ਕੇ ਅੰਦਰ ਤਾਂ ਨਹੀਂ ਕਰ ਦੇਣਗੇ। ਮੈਂ ਯਾਰ ਮੈਨੂੰ ਕੀ ਪਤਾ।
ਜੋ ਕਾਨੂੰਨ ਚੱਲਿਆ ਉਹ ਤਾਂ ਫਿਰ ਤੁਸੀਂ ਆਪ ਸਿਆਣੇ ਹੋ। ਅੱਜ ਇੱਥੇ ਜਨਾਨੀਆਂ ਬਹੁਤ ਆਉਂਦੀਆਂ ਸੀਗੀਆਂ ਜੀ, ਉਹ ਗਹਿਣੇ ਗੁਹਣੇ ਵੱਟ ਲੈਂਦੀਆਂ ਸੀਗੀਆਂ, ਬਹੁਤ ਫੜੀਆਂ ਸੀ। ਸਾਨੂੰ ਇੱਕ ਦਿਨ ਫੜ ਲਿਆ, ਕਹਿੰਦੀ ਲੱਖ ਰੁਪਇਆ ਦੇ ਦਿੰਦੇ ਨਾ ਸਾਨੂੰ ਛੱਡੋ। ਫਿਰ 2 ਲੱਖ ਤੇ ਆ ਗਈਆਂ। ਫਿਰ ਕभी ਅਸੀਂ ਕਿਹਨੂੰ ਪੈਸੇ ਲੈਣੇ ਆ, ਪੁਲਿਸ ਵਾਲੇ ਪੈਸੇ ਲੈ ਕੇ ਛੱਡ ਦਿੰਦੇ ਆ, ਉਹ ਫਿਰ ਇੱਥੇ ਤੁਰੀਆਂ ਫਿਰਦੀਆਂ।
ਅੱਛਾ, ਮਤਲਬ ਤੁਸੀਂ ਕੀ ਸਮਝਦੇ ਹੋ ਵੀ ਜਿਹੜਾ ਸਰਕਾਰ ਦਾ ਫੈਸਲਾ ਹੈ ਵੀ ਡੀਐਨਏ ਟੈਸਟ ਹੋਊਗਾ?
ਬਹੁਤ, ਹਾਂਜੀ, ਉਹ ਬਹੁਤ ਵਧੀਆ ਫੈਸਲਾ ਜੀ। ਠੱਗੀਆਂ ਠੋਰੀਆਂ ਮਾਰਦੇ ਆ ਜੀ, ਘਰਾਂ ਦਾ ਭੇਤ ਲੈ ਕੇ ਜਿਹੜੇ ਇੱਥੇ ਮੰਗੀ ਜਾਣਾ। ਜੇ ਕੋਈ ਸਮਾਨ ਸਮੂਨ ਦੇਖਾ ਲੋਟ, ਕੋਈ ਮਾਤੜ ਸ਼ਰਾਬੀ ਆ, ਉਹਦਾ ਸਮਾਨ ਨੂੰ ਕੱਢ ਲੈਣਾ। ਬਹੁਤ ਬੁਰਾ ਹਾਲ ਹੈ ਜੀ।
ਬਾਪੂ ਜੀ, ਤੁਸੀਂ ਕਿਵੇਂ ਵੇਖਦੇ ਹੋ ਫੈਸਲੇ ਨੂੰ?
ਠੀਕ ਆ, ਠੀਕ ਆ, ਫੈਸਲਾ ਵਧੀਆ। ਹੁਣ ਜਦ ਤੋਂ ਬਾਅਦ ਉਰੇ ਦੇਖਦੇ ਘੱਟੇ ਦੇਖਦੇ ਆ, ਹੈ ਨਹੀਂ। ਨਹੀਂ ਉਰੇ ਫਿਰੇ ਹੀ ਰਹਿੰਦੇ ਨੇ ਆਮ ਨਿਆਣੇ ਚ। ਜਦ ਪੜ੍ਹਨੇ ਵਾਲਿਆਂ ਦੇ ਮਗਰੇ ਲੱਗ ਜਾਂਦੇ, ਉਹ ਥੱਕ ਛੱਡ ਕੇ ਆਉਂਦੇ ਨੇ। ਜਦ ਵਿਚਾਰੇ ਕੋਈ ਪੜ੍ਹਨੇ ਵਾਲੇ ਨਿਆਣੇ ਹੁੰਦੇ, ਉਹਨਾਂ ਨੂੰ ਪਤਾ ਹੀ ਬਾਹਰਲੇ ਆ, ਉਹ ਜਿਹੇ ਮਗਰੇ ਲੱਗ ਜਾਂਦੇ ਨੇ। ਮੰਨ ਲਓ ਹੁਣ ਠੀਕ ਆ, ਹੁਣ ਕੋਈ ਦਿਖਦਾ ਨਹੀਂ ਹੈਗਾ। ਮੇਰੇ ਕਹਿਣ ਦਾ ਮਤਲਬ ਫੈਸਲਾ ਵਧੀਆ ਸਰਕਾਰ ਦਾ।
ਉਹ ਤਾਂ ਮੰਗਣ ਵਾਲਾ ਉਹ ਤਾਂ ਮੰਗ ਲਵੇ ਬੇਸ਼ੱਕ ਵੀ ਉਹ ਆਹੀ ਜਾਂ ਲੱਤਾਂ ਨਹੀਂ ਹੈ ਕੀ, ਇੱਕ ਬਾਂਹ ਵਾਲੇ ਵੀ ਤਾਂ ਕੰਮ ਕਰਦੇ ਹੀ ਹੈ। ਜਿਹਨਾਂ ਨੇ ਕਰਨਾ ਹੈ, ਜਿਹਨਾਂ ਨੂੰ ਮੰਗਣ ਦੀ ਆਦਤ ਪੈ ਗਈ ਹੈ, ਜਿਹਦੀ ਇੱਕ ਲੱਤ ਨਹੀਂ ਉਹ ਵੀ ਤਾਂ ਕੰਮ ਕਰ ਸਕਦੇ ਆ, ਪਰ ਜਿਹੜੀ ਮੰਗਣ ਦੀ ਆਦਤ ਪੈ ਗਈ ਉਹ ਨਹੀਂ ਹਟਦਾ ਜੀ।
ਉਹ ਨਹੀਂ ਕਰਦਾ।
ਉਹ ਤੇ ਕੀ ਕੰਮ ਕਰਨਾ?
ਹਾਂ, ਸੋ ਵੇਖ ਰਹੇ ਹੋ ਤੁਸੀਂ, ਫੈਸਲੇ ਨੂੰ ਠੀਕ ਮੰਨਿਆ ਜਾ ਰਿਹਾ। ਹੋਰ ਵੀ ਬਹੁਤ ਲੋਕ ਨੇ ਜਿਨ੍ਹਾਂ ਨਾਲ ਗੱਲ ਕਰਾਂਗੇ। ਬਾਈ, ਇੱਥੋਂ ਦੇ ਰਹਿਣ ਵਾਲੇ ਹੋ?
हाँ जी।
ਕਿਵੇਂ ਵੇਖਦੇ ਹੋ ਸਰਕਾਰ ਦੇ ਫੈਸਲੇ ਨੂੰ?
ਜਿਹੜਾ ਮੰਗਣ ਵਾਲੀ ਹੈ, ਉਹ ਤਾਂ ਠੀਕ ਹੈ, ਬਹੁਤ ਤੰਗ ਕਰਦਾ।
ਹਾਂ,
ਕੋਈ स्टूडेंट जा रहा है, उन्होंने ਫੜ ਲੈਂਦਾ शर्ट को।
ਛੋਟੇ ਛੋਟੇ ਬੱਚਿਆਂ ਕੋਲੋਂ ਮੰਗੀ ਜਾਂਦੇ ਆ।
बहुत बुरा हाल करके रखा है यहाँ पर। आ गली में भी है, पूरे भर के रहता है यहाँ पर।
ਅੱਛਾ।
फिर सोडी का दुकान है, वहाँ भी मांगने वाली बहुत है। जैसे कोई खा रहा है चाउमीन वगैरह, उसके मगर पड़ जाता है। छोटे छोटे बच्चे हैं।
ਅੱਛਾ,
हाँ, बहुत बहुत तंग करता है यहाँ पर।
ਮੈਂ ਕਿਹਾ ਰਮੀਤ ਨੇ ਤਾਂ ਕਈ ਵਜਾ
जैसे जैसे मैं रेहड़ी लगाता हूँ, मेरे पास कस्टमर आ जाता है, वो कस्टमर को रेहड़ी पर पहुँच जाता है मांगने के लिए। हाँ।
ਮਤਲਬ ਉਹਦੇ ਨਾਲ ਤੁਹਾਡਾ ਵੀ ਨੁਕਸਾਨ ਹੁੰਦਾ ਹੈ?
हाँ, कि ग्राहक टिकता ही नहीं है, मांगने वाला पीछे पीछे आ जाता है।
ਜੀ ਜੀ।
हाँ।
ਚਲੋ, ਜਿਹੜੇ ਭੀਖ ਮੰਗਦੇ ਨੇ ਹਨਾ, ਉਹਨਾਂ ਬਾਰੇ ਕੀ ਦੇਖਦੇ ਹੋ ਤੁਸੀਂ?
ਉਹਨਾਂ ਤਾਂ ਨਹੀਂ ਚਾਹੀਦੇ, ਗਲਤ ਆ ਉਹ।
ਗਲਤ ਹੈ।
ਬਿਲਕੁਲ ਗਲਤ ਆ।
ਜਿਹੜੇ ਲੋਕ ਆਪ ਦੇ ਦਿੰਦੇ ਉਹਨਾਂ ਨੂੰ?
ਉਹ ਵੀ ਗਲਤ ਹੈ। ਜਿੱਥੇ ਦੇਣਾ ਉੱਥੇ ਦਿੰਦੇ ਨਹੀਂ ਗੇ ਤੇ ਭੀਖ ਮੰਗਣ ਨਾਲ ਦਿੰਦੇ, ਜਿਹੜੇ ਰਾਤ ਨੂੰ ਚੋਰੀਆਂ ਵੀ ਡਾਕੇ ਵੀ ਮਾਰਦੇ ਆ। ਤੇ ਇਸ ਕਰਕੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਜਿੱਥੇ ਪੈਸਾ ਦੇਣਾ ਕੋਈ ਵਧੀਆ ਜਗ੍ਹਾ ਦੇਵੇ, ਜਿਹੜਾ ਤਾਂ ਪਤਾ ਲੱਗੇ ਵੀ ਉਰੇ ਸਾਡੇ ਪੈਸੇ ਦੇ ਕੰਮ ਆਏ। ਭੀਖ ਮੰਗਣ ਵਾਲੇ ਤਾਂ ਮੰਗ ਕੇ ਰਾਤ ਨੂੰ ਦਾਰੂ ਪੀ ਕੇ ਚੋਰੀ ਕਰ ਲੈਂਦੇ, ਇਹ ਕਰਦੇ ਨੇ। ਤੇ ਇਹੀ ਮੈਂ ਤਾਂ ਕਹਿਣਾ ਚਾਹੁੰਦਾ। ਹਾਂਜੀ।
ਅੱਛਾ, ਤੁਸੀਂ ਸਟੂਡੈਂਟ ਹੋ, ਜੌਬ ਲੱਭ ਰਹੇ ਹੋ?
ਨਹੀਂ ਜੀ।
ਕੀ ਕਰਦੇ ਹੋ?
ਮੈਂ ਤਾਂ ਸੀ ਲੱਗਿਆ ਪੜੇ ਕਰਦਾ ਜੀ।
ਅੱਛਾ, ਜਿਹੜਾ ਇੱਥੇ ਹੁਣ ਬੈਗਰਸ ਨੂੰ ਲੈ ਕੇ ਆਖਿਆ ਵਾ, ਭਿਖਾਰੀਆਂ ਨੂੰ ਲੈ ਕੇ ਵੀ ਇਹਨਾਂ ਦੇ ਨਾਲ ਜਿਹੜੇ ਜਵਾਕ ਜੱਲੇ ਹੁੰਦੇ ਨੇ ਛੋਟੇ, ਡੀਐਨਏ ਹੋਊਗਾ, ਤਾਂ ਸਹੀ ਸਮਝਦੇ ਹੋ ਫੈਸਲੇ ਨੂੰ?
ਉਹਦਾ ਸਹੀ ਤੇ ਸਮਝਦੇ ਕਿ ਪਤਾ ਲੱਗ ਜਾਂਦਾ ਕਿਹਦਾ ਨਿਆਣਾ ਚੱਕਿਆ ਵਾ, ਏਦਾਂ ਪਤਾ ਲੱਗ ਜਾਂਦਾ ਕਿ ਏਦਾਂ ਜਿਹੜੇ ਲੋਕਲ ਚੱਕ ਲੈਂਦੇ ਅੱਜ ਕੱਲ, ਏਦਾਂ ਨਾ ਹੋਵੇ ਫਿਰ।
ਲੱਗ ਜਾਂਦਾ ਪਤਾ।
ਅੱਛਾ, ਇਹ ਮੈਂ ਸੁਣਿਆ ਕਿ ਇਹ ਇੱਥੇ ਭਿਖਾਰੀ ਤੰਗ ਬਹੁਤ ਕਰਦੇ ਹੁੰਦੇ ਸੀ।
ਪਤਾ ਨਹੀਂ ਮੈਨੂੰ, ਮੈਂ ਤਾਂ ਹੀ ਹੁਣੀ ਲਈ ਇੱਥੇ ਐਡਮਿਸ਼ਨ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮੈਂ ਤਾਂ ਨੰਗਲ ਤੋਂ ਆਇਆ, ਅਨੰਦਪੁਰ ਸਾਹਿਬ।
ਅੱਛਾ, ਉੱਥੇ ਭਿਖਾਰੀ ਤੰਗ ਨਹੀਂ ਕਰਦੇ?
ਨਹੀਂ, ਉੱਥੋਂ ਤਾਂ ਹੈ ਕਰਦੇ ਤਾਂ ਹੈਗੇ, ਪਰ ਘੱਟ ਕਰਦੇ, ਚੋਰੀਆਂ ਤੇ ਕਰਦੇ ਉਦਾਂ।
ਅੱਛਾ, ਮਤਲਬ ਜੇ ਭੀਖ ਵੀ ਮੰਗਦੇ, ਚੋਰੀਆਂ ਵੀ ਕਰਦੇ?
ਚੋਰੀਆਂ ਚੋਰੀਆਂ ਰਾਤ ਦੇ ਕਰਦੇ ਜੀ।
ਅੱਛਾ, ਜਿਹੜੇ ਲੋਕ ਇਹਨਾਂ ਭਿਖਾਰੀਆਂ ਦੇ ਤਰਸ ਖਾ ਕੇ ਦੇ ਦਿੰਦੇ ਨੇ ਕੋਈ ਰੁਪਈਆ, 2 ਰੁਪਈਏ, 10 ਰੁਪਈਏ, ਲੱਗਦਾ ਤੁਹਾਨੂੰ ਵੀ ਸਹੀ ਹੈ, ਤਰਸ ਖਾ ਕੇ ਦੇ ਦੇਣੇ ਚਾਹੀਦੇ ਆ?
ਇਹ ਉਦਾਂ ਗਲਤ ਹੈ ਜੀ, ਉਦਾਂ ਮੜਿਆ ਕੁਛ ਪਾਣੀ ਦੀ ਬੋਤਲਾਂ ਬੋਤਲਾਂ ਦੇ ਦੇਣੀ ਚਾਹੀਦੀਆਂ 10 15, ਜਿਹਨਾਂ ਅੱਗੇ ਪੈਸੇ ਵੀ ਕਮਾਵਾ ਉਹ ਸੋਚਿਆ ਅੱਗੇ। ਇਹ ਤਾਂ ਗਲਤ ਹੈ ਜਿਹੜੇ ਆ 10 5 ਰੁਪਏ ਦੇਣ ਦੇ, ਇਹ ਗਲਤ ਹੈ।
ਸੋ ਬਿਲਕੁਲ ਸਰਕਾਰ ਦੇ ਫੈਸਲੇ ਨੂੰ ਸਹੀ ਠਹਿਰਾਇਆ ਜਾ ਰਿਹਾ ਔਰ ਜਿਹੜੇ ਲੋਕ ਭੀਖ ਦਿੰਦੇ ਨੇ ਉਹਨਾਂ ਦੇ ਫੈਸਲੇ ਨੂੰ ਗਲਤ। ਹੋਰ ਲੋਕਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਜਿਹੜਾ ਸਰਕਾਰ ਨੇ ਹੁਣ ਫੈਸਲਾ ਲਿਆ ਹੈ ਕਿ ਜਿਹੜੇ ਭਿਖਾਰੀਆਂ ਦੇ ਨਾਲ ਬੱਚੇ ਹੁੰਦੇ ਨੇ ਉਹਨਾਂ ਦੀ ਜਾਂਚ ਕੀਤੀ ਜਾਵੇਗੀ ਕਿ ਉਹਨਾਂ ਦੇ ਅਸਲ ਬੱਚੇ ਨੇ ਕਿ ਨਹੀਂ, ਕਿਵੇਂ ਵੇਖਦੇ ਹੋ ਫੈਸਲੇ ਨੂੰ?
ਮੈਮ, ਇਹਦੇ ਵਿੱਚ ਜਾਂਚ ਕਰਨ ਦੀ ਤੇ ਨਹੀਂ ਲੋੜ ਨਹੀਂ, ਕਿਉਂਕਿ ਉਹਨਾਂ ਨੇ ਰਹਿਣਾ ਹੀ ਉੱਥੇ, ਉਹਨਾਂ ਕੋਲ ਵੀ ਪ੍ਰੀਕੋਸ਼ਨ ਨੇ ਕਿ ਇਸ ਤਰ੍ਹਾਂ ਉਹਨਾਂ ਤੇ ਰੋਕ ਲਗਾਈ ਜਾਏ। ਮੈਨੂੰ ਲੱਗਦਾ ਇਹ ਸਹੀ ਨਹੀਂ ਹੈ।
ਤੁਹਾਨੂੰ ਲੱਗਦਾ ਸਹੀ ਨਹੀਂ ਹੈਗਾ ਫੈਸਲਾ? ਅੱਛਾ, ਬਹੁਤ ਸਾਰੇ ਮਾਪਿਆਂ ਨੇ ਕੰਪਲੇਂਟ ਕੀਤੀ ਸੀ ਕਿ ਸਾਡੇ ਬੱਚੇ ਅਗਵਾ ਕਰ ਲਏ ਗਏ ਹੈ। ਸਰਕਾਰ ਕਹਿੰਦੀ ਸਾਡੇ ਕੋਲ ਰਿਪੋਰਟਾਂ ਆਈਆਂ ਨੇ ਕਿ ਅਗਵਾ ਹੋਏ ਬੱਚਿਆਂ ਤੋਂ ਭੀਖ ਮੰਗਾਈ ਜਾਂਦੀ ਹੈ, ਇਸ ਲਈ ਅਸੀਂ ਐਵੇਂ ਕਰ ਰਹੇ ਹਾਂ।
ਹਾਂ, ਅਗਰ ਇਹ ਵਾਕਈ ਇਹ ਗੱਲ ਸਹੀ ਹੈ ਤੇ ਜ਼ਰੂਰ ਇਹਦਾ ਮੁਆਇਨਾ ਪ੍ਰੋਪਰ ਤਰੀਕੇ ਨਾਲ ਹੋਣਾ ਚਾਹੀਦਾ। ਵੈਸੇ ਦੇਖਿਆ ਜਾਵੇ ਤੇ ਪਹਿਲੇ ਵੀ ਬੱਚੇ ਇਸ ਤਰ੍ਹਾਂ ਹੀ ਰੋਡਸ 'ਤੇ ਕੁਛ ਕੁਛੜ ਨੇ, ਕੁਛ ਇੱਦਾਂ ਹੀ ਬੈਠੇ ਹੁੰਦੇ, ਇਸ ਤਰ੍ਹਾਂ ਹੀ ਲਏ ਫਿਰਦੇ ਆ। ਸ਼ੁਰੂ ਤੋਂ ਅਸੀਂ ਦੇਖਦੇ ਆ ਰਹੇ ਹਾਂ।
ਅੱਛਾ ਬੀਬੀ, ਇਹ ਜਿਹੜੇ ਭੀਖ ਮੰਗਦੇ ਨੇ ਉਹਨਾਂ ਦੇ ਨਾਲ ਕਹਿੰਦੇ ਜਵਾਕ ਜੱਲੇ ਬਹੁਤ ਹੁੰਦੇ ਨੇ, ਤੇ ਹੁਣ ਸਰਕਾਰ ਵੀ ਜਾਂਚ ਕਰੂਗੀ ਉਹਨਾਂ ਦੇ ਆਪਦੇ ਨਿਆਣੇ ਨੇ ਕਿ ਉਹਨਾਂ ਨੇ ਚੱਕੇ ਹੋਏ ਨੇ, ਕਿ ਮੈਂ ਸਹੀ ਮੰਨਦੇ ਹੋ ਫੈਸਲੇ ਨੂੰ?
ਹੁਣ ਦੇਖੋ ਜੀ, ਆਪਾਂ ਨੂੰ ਕੀ ਪਤਾ ਵੀ ਉਹਨਾਂ ਦੇ ਆਪ ਦੇ ਆ ਚੱਕੇ ਹੋਏ ਆ, ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ ਹੈਗਾ। ਪਰ ਮੰਗਣਾ ਜਿਹੜਾ ਇਹ ਬਹੁਤ ਗਲਤ ਗੱਲ ਆ। ਆਪਾਂ ਨੂੰ ਪ੍ਰਮਾਤਮਾ ਨੇ ਹੱਥ ਦਿੱਤੇ ਹੋਏ ਆ, ਆਪਾਂ ਕਮਾ ਕੇ ਹੈ ਕਿ ਨਹੀਂ ਖਾਈਏ ਉਸ ਬਿਹਤਰ ਆ। ਇਹ ਜਿਹੜਾ ਮੰਗ ਕੇ ਖਾਣਾ, ਇਹ ਸਾਰਾ ਦੇਣਾ ਲੈਣਾ ਇੱਥੇ ਹੀ ਪੈਣਾ ਆਪਾਂ ਨੂੰ, ਤੇ ਬਾਕੀ ਉਹਨਾਂ ਤੇ ਡਿਪੈਂਡ ਆ। ਤੇ ਇਹ ਜਿਹੜਾ ਉਹ ਗਿੱਜੇ ਹੋਏ ਆ ਮੰਗ ਕੇ ਖਾਣਾ, ਦਿਨੇ ਮੰਗ ਲੈਂਦੇ, ਰਾਤ ਨੂੰ ਖਾ ਪੀ ਕੇ ਪੈ ਜਾਂਦੇ ਆ, ਹੈ ਕਿ ਨਹੀਂ? ਆਪਾਂ ਗਰੀਬ ਜਨਤਾ ਜਿਹੜੀ ਆ, ਇਹ ਦੇਖ ਕੇ ਵੀ ਚਲੋ ਉਹ ਗਰੀਬ ਆ, ਦੇ ਦੇਈਦਾ ਆ, ਪਰ ਇਹ ਉਹਨਾਂ ਦੇ ਵਾਸਤੇ ਗਲਤ ਗੱਲ ਆ। ਕਮਾਉਣੀ ਚਾਹੀਦੀ ਆ, ਕਮਾ ਕੇ ਖਾਓ, ਇੱਜ਼ਤ ਦੀ ਖਾਓ, ਹੈ ਕਿ ਨਹੀਂ?
ਮਾਤਾ ਹੁੰਦੀ ਹੈ ਇੱਕ ਬਜ਼ੁਰਗ ਜੀ, ਉਹ ਹਰ ਅੱਗੇ ਐਂ ਕਰ ਦਿੰਦੇ ਚੁੰਨੀ ਜੀ, ਉਹਦੇ ਮਗਰ ਉਹਦੀ ਕੋਠੀ ਆ, ਮੈਂ ਨਾਲ ਜਾ ਕੇ ਵਿਖਾਊਂਗਾ, ਠੀਕ ਆ ਨਾ? ਉਹਦੇ ਛੱਡਦੀ ਨਹੀਂ ਕੋਈ। ਮੰਨ ਲਓ ਜਿਵੇਂ ਆਹ ਜਵਾਕ ਆ ਨਾ, ਇਹ ਤੋਂ ਵੀ ਮੰਗਣੇ ਆ, ਆਹ ਗੁੜੀਆ ਤੋਂ ਵੀ ਮੰਗਣੇ ਆ, ਉਹ ਮਾਤਾ ਤੋਂ ਵੀ ਮੰਗਣੇ ਆ। ਉਹਦੀ ਗਰੰਟੀ ਮੈਂ ਦਊਂ। ਇੱਥੇ 3 ਦਿਨ ਹੋਏ ਖਬਰ ਉੱਡੀ ਨੂੰ ਤੇ ਹੁਣ ਲੱਭੀ ਨਹੀਂ ਉਹ। ਐਡੀ ਛੇਤੀ ਗਰੀਬੀ ਨਿਕਲ ਗਈ ਉਹਨਾਂ ਦੀ।
ਮਤਲਬ ਤੁਹਾਨੂੰ ਸ਼ੱਕ ਹੈ ਵੀ ਉਹ ਜਵਾਕ ਚੋਰੀ ਕਰਦੀ ਹੋਊਗੀ?
ਜਵਾਕ ਛੱਡੋ, ਮੈਂ ਨਾਲ ਸਭ ਕੁਝ ਚੋਰੀ ਕਰੀ ਜਾਂਦੇ ਆ। ਇਹਦੇ ਇੱਕ ਬਜ਼ੁਰਗ ਜਿਹਾ ਆਉਂਦਾ, ਵਿੰਗੜ ਜਿਹਾ ਆਉਂਦਾ, ਮੈਂ 3 ਲੱਖ ਰੁਪਇਆ ਪਟਨਾ ਦੇ ਕੇ ਆਇਆ। ਉਹ ਪਤਾ ਨੀ ਕਿੱਥੇ ਮੰਦਰ ਆ, 3 ਲੱਖ ਰੁਪਇਆ ਉਹਦਾ ਦੇ ਕੇ ਆਇਆ ਮੈਂ। ਤੇ ਮੈਂ ਉਹਨੂੰ ਫੜ ਕੇ ਪੁਲਿਸ ਕੋਲੇ ਖੜਿਆ, ਉਦੋਂ ਬਾਅਦ ਉਹ ਦਿਖਿਆ ਨਹੀਂ। ਉਹ 6 ਮਹੀਨਿਆਂ ਬਾਅਦ ਫੇਰ ਆ ਗਿਆ। ਉਹ ਦੱਸੋ ਕਿੱਥੇ ਪੈਸੇ ਖੜਦੇ ਹੋ?
ਅੱਛਾ, ਤੁਸੀਂ ਇੱਥੇ ਇੱਕ ਬਾਬੇ ਦੀ ਗੱਲ ਕਰ ਰਹੇ ਸੀ, ਜੋਗੀ ਦੀ।
ਹਾਂਜੀ, ਉਹ ਗੱਡੀ ਦੇ ਵਿੱਚ ਬੈਠਾ।
ਉਹ ਰੂਪ ਦੂਸਰਾ ਉਹਨਾਂ ਦਾ, ਉਹ ਮੰਗਦਾ ਨਹੀਂ ਗਾ, ਜੋਗੀਆਂ ਵਾਲਾ ਪ੍ਰਭਾਵ ਆ।
ਮੰਗਦੇ ਹੀ ਆ।
ਹੈਗੇ ਤਾਂ ਮੰਗਦੇ ਹੀ ਆ, ਉਹ ਐ ਨਹੀਂ ਤੇ ਐ ਹੋ ਜਾਂਦਾ, ਕੰਮ ਤੇ ਇੱਕ ਹੀ ਆ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਜਿਹੜੇ ਇਹ ਭੇਸ ਬਦਲ ਕੇ ਮੰਗਦੇ ਨੇ, ਸਰਕਾਰ ਨੂੰ ਇਹਨਾਂ ਵੱਲ ਵੀ ਕੋਈ ਧਿਆਨ ਦੇਣਾ।
ਇਹਨਾਂ ਵੱਲ ਵੀ ਧਿਆਨ ਦੇਣਾ ਪੈਣਾ। ਇਹ ਵੱਡੇ ਗੁੰਡੇ ਆ, ਇਹ ਬਹੁਤ ਵੱਡੇ ਗੁੰਡੇ ਆ। ਜਿੱਥੇ ਇਹਨਾਂ ਨੇ ਕਦੇ ਵੇਖਿਆ ਕੱਲੀ ਅਬਲਾ ਖੜੀ ਹੋਈ ਜਾਂ ਕੋਈ ਬੱਚਾ, ਇਹਨਾਂ ਛੱਡਣਾ ਨਹੀਂ ਉਹਨੂੰ, ਇਹਨਾਂ ਛੱਡਣਾ ਨਹੀਂ, ਕੋਈ ਸਾਹ ਦੂਧ ਨਹੀਂ ਆ।
ਇਹ ਸਾਹ ਥੋੜੀ ਹੈ।
ਇਹ ਲੋਟੂ ਆ, ਦੂਜੇ ਆ ਇਹ ਗੁੰਡੇ, ਠੀਕ ਆ ਨਾ?
ਤੁਸੀਂ ਕਦੀ ਵੇਖਿਆ
ਇਹ ਸਕੰਜਾ ਕਿ ਨੂੰ 20-20 ਸਾਲ ਦੀ ਸਜ਼ਾ ਚਾਹੀਦੀ ਆ ਜਿਹੜੇ ਇਸ ਤਰ੍ਹਾਂ ਤੁਰੇ ਫਿਰਦੇ ਮੰਗਦੇ।
ਤੁਸੀਂ ਕਦੀ ਵੇਖਿਆ ਵੀ ਇਹਨਾਂ ਦੇ ਵੱਲੋਂ ਕੋਈ?
ਸੁਧਾਰ ਬੜਾ ਹੋਇਆ ਜਦੋਂ ਗਵਰਨਮੈਂਟ ਨੇ ਚੱਕਿਆ ਕਦਮ, ਸੁਧਾਰ ਹੋਇਆ।
ਪੰਜਾਂ ਦਿਨਾਂ ਦੇ ਵਿੱਚ ਹੀ ਅੱਧਿਆਂ ਨੂੰ ਕੰਮ ਹੋ ਗਏ ਆ।
ਮੰਗਤੇ ਬੜੇ ਘਟ ਗਏ, ਬਹੁਤ ਫਰਕ ਪੈ ਗਿਆ ਮੰਗਤੇ ਅੱਗੇ ਨਾਲੋਂ ਬਹੁਤ
ਇੱਥੇ 20 ਜਾਣੇ, ਮੈਂ ਗਰੰਟੀ ਦੇਣਾ, ਤੇ 20 ਜਾਣੇ ਮੰਗਣ ਵਾਲੇ ਆ, ਕੁੜੀਆਂ ਮੁੰਡੇ ਜਿੰਨੇ ਨਿੱਕੇ ਨਿੱਕੇ 20 ਜਾਣੇ। ਤਾਂ ਮੈਂ ਇਕੱਲੇ ਇਕੱਲੇ ਇੱਥੇ ਗਿਣਾ ਦਊਂਗਾ ਇੱਥੇ, ਕੱਲ ਨੂੰ ਪਰਸੋਂ ਤੱਕ ਵੇਖ ਲਿਓ, ਘੱਟੋ
ਬੜਾ ਫਰਕ ਪੈ ਗਿਆ ਅੱਗੇ ਨਾਲੋਂ।
ਅੱਛਾ, ਕਈ ਥਾਵਾਂ ਤੋਂ ਕਹਿੰਦੇ ਇਹੋ ਜਿਹੇ ਵੀ ਮਾਮਲੇ ਸਾਹਮਣੇ ਆਏ ਵੀ ਜੇ ਕਿਸੇ ਭਿਖਾਰੀ ਨੂੰ ਰੋਕੀਦਾ ਸੀ ਤਾਂ ਨਾਲ 10-12 ਹੋਰ ਆ ਕੇ ਇਕੱਠੇ ਗਲ ਪੈ ਜਾਂਦੇ ਸੀ।
ਘੱਟ 20 ਜਾਣੇ।
ਕੁਝ ਹੋਇਆ ਇਦਾਂ ਦਾ ਇੱਥੇ?
ਨਹੀਂ, ਗਾਲ ਗੁਲ ਤਾਂ ਨਹੀਂ ਪਏ, ਮੈਂ ਤੁਹਾਨੂੰ ਕਹਿ ਦਈਏ ਹਾਂ ਕਿ ਬੋਲਦੇ ਬੜਾ ਵਾਂਦੇ, ਤੁਸੀਂ ਨਾ ਦਿਓ, ਹੋਰ ਤੋਂ ਸਾਨੂੰ ਦਿੰਦੇ ਹੀ ਆ, ਅਸੀਂ ਹੋਰ ਕਿਸੇ ਤੋਂ ਲੈ ਲਾਂਗੇ, ਤੁਸੀਂ ਨਾ ਦਿਓ। ਅੱਗੋਂ ਅੱਗੋਂ ਐਂ ਬੋਲਦੇ ਆ, ਤੁਹਾਡੇ ਤੋਂ ਥੋੜਾ ਮੰਗਦੇ ਸੀ, ਲੋਕਾਂ ਤੋਂ ਮੰਗਦੇ, ਲੋਕ ਸਾਨੂੰ ਦਿੰਦੇ ਆ। ਇਹ ਗੁੰਡਾਗਰਦੀ ਇਹਨਾਂ ਦੀ, ਹੋਰ ਕੁਛ ਨਹੀਂਗਾ। ਇਹਨਾਂ ਬੱਚਾ ਨਹੀਂ ਵੇਖਣਾ, ਨਾ ਕੁੜੀ ਨਹੀਂ ਵੇਖਣੀ, ਇਹਨਾਂ ਅੱਗੇ ਖੜ ਜਾਣਾ, ਬੱਚੇ ਡਰ ਜਾਂਦੇ ਆ। ਉਹਨਾਂ ਜਵਾਬ ਮਾਈਂਡ ਹੁੰਦਾ ਨਾ ਛੋਟਾ, ਉਹ ਡਰ ਜਾਂਦੇ ਆ, ਪਤਾ ਨਹੀਂ ਸਾਨੂੰ ਕੋਈ ਸ਼ਰਾਬ ਨਾ ਦੇ ਦੇ। ਉਹ ਬੱਚੇ ਤਾਂ ਡਰਦੇ, ਫਿਰ 10 ਰੁਪਏ 5 ਰੁਪਏ ਦੇ ਦਿੰਦੇ ਹੋ।
ਅੱਛਾ, ਜਿਹੜੇ ਲੋਕ ਬੜੇ ਆਰਾਮ ਨਾਲ ਪੈਸੇ ਦੇ ਦਿੰਦੇ ਆ ਇਹਨਾਂ ਨੂੰ?
ਮੈਂ ਤਾਂ ਗਲਤ ਮੰਨਦਾ, ਇਹਦੇ ਨਾਲ ਕੋਈ ਪੁੰਨ ਨਹੀਂ, ਇਹਦੇ ਨਾਲ ਕੋਈ ਪਾਪ ਨਹੀਂ। ਮੈਂ ਇਸ ਚੀਜ਼ ਨੂੰ ਕੋਈ ਨਹੀਂ ਮੰਨਦਾ। ਮੈਂ ਅੱਜ ਤੱਕ ਭਿਖਾਰੀ ਨੂੰ ਪੈਸੇ ਨਹੀਂ ਦਿੱਤੇ ਕਿਤੇ, ਤੇ ਨਾ ਮੈਨੂੰ ਅੱਜ ਤੱਕ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੱਭੀ, ਨਾ ਮੈਨੂੰ ਹੋਇਆ ਹੀ ਅੱਜ ਤੱਕ ਕੁਝ। ਮੈਂ ਭਿਖਾਰੀ ਨੂੰ ਨਹੀਂ ਦਊਂਗਾ। ਆਮ ਇਨਸਾਨ ਦੀ ਮੈਂ ਮਦਦ ਕਰੂੰ, ਜਿਹੜਾ ਆਮ ਇਨਸਾਨ ਆ, ਦੁਖੀ ਆ। ਭਿਖਾਰੀ ਨੂੰ ਦੇ ਕੇ ਥੋੜਾ ਰੱਬ ਮਿਲ ਜੂਗਾ। ਮੈਂ ਤਾਂ ਨਾ ਸਰਕਾਰ 100 ਚੋਂ 1000% ਸਹੀ ਆ, ਜੇ ਇਹਨਾਂ ਸਾਰਿਆਂ ਨੂੰ ਮਾਰ ਦੇ, ਸਾਰਿਆਂ ਨੂੰ ਹੀ ਮਾਰ ਦੇ, ਮੰਗਤਿਆਂ ਨੂੰ ਮਾਰ ਹੀ ਦੇਵੇ ਨਾ, ਤਾਂ ਵੀ ਫਾਇਦਾ ਆਪਣੇ ਪੰਜਾਬ ਦਾ, ਦੁਨੀਆ ਦਾ ਫਾਇਦਾ, ਪੰਜਾਬ ਦਾ ਨਹੀਂ।
ਨਹੀਂ, ਤੁਹਾਨੂੰ ਨਹੀਂ ਲੱਗਦਾ ਕਿ ਮਾਰਨ ਦੀ ਬਜਾਏ ਕੋਈ ਰੁਜ਼ਗਾਰ ਤੇ ਲਾ ਦੇਵੇ ਇਹਨਾਂ ਨੂੰ?
ਕੋਈ ਰੁਜ਼ਗਾਰ ਨਹੀਂ, ਇਹਨਾਂ ਫੇਰ ਉਹ ਕੰਮ ਕਰਨਾ ਹੀ ਆ। ਇਹ ਕੁੱਤੇ ਦੀ ਪੂਛ ਸਿੱਧੀ ਨਹੀਂ ਹੋਣੀ, ਸਿੱਧੀ ਨਹੀਂ ਹੋਣੀ ਪੂਛ। ਇੱਥੇ ਤੁਸੀਂ ਵੇਖ ਲਿਆ, ਇੱਥੇ ਹਜ਼ਾਰ ਹਜ਼ਾਰ ਰੁਪਇਆ ਦੇ ਦਿਓ, ਇੱਥੇ 2000 ਰੁਪਇਆ ਲੈ ਕੇ ਬਹਿ ਜਾਓ, ਸ਼ਾਮਾਂ ਤੱਕ ਤੁਹਾਡੀ ਹੱਥ 'ਚ 2000 ਰੁਪਇਆ ਨਹੀਂ ਰਹਿਣਾ।
ਜਿਹੜਾ 2-2000 ਬਣਾਉਂਦੇ ਮੰਗ ਕੇ,
ਇਹਨਾਂ ਪਾਣੀ ਕਿੱਥੋਂ ਕਿੱਥੋਂ ਲੈ ਕੇ ਆਉਣੇ ਆ, ਇਹਨੂੰ ਵੀ ਦੇ ਦਿਓ, ਇਹਨੂੰ ਵੀ ਦੇ ਦਿਓ। ਬਹੁਤ ਜ਼ਿਆਦਾ ਖੁਸ਼ੀ ਆ ਸਾਨੂੰ ਕਿ ਆਹ ਜਿਹੜਾ ਨੱਥ ਪਾਉਣ ਲੱਗੀ ਨਾ ਸਰਕਾਰ ਮੰਗਤਿਆਂ ਨੂੰ, ਸਾਨੂੰ ਤਾਂ ਬਹੁਤ ਖੁਸ਼ੀ ਆ।
ਇਹ ਬੜਾ ਵਧੀਆ
ਅਸੀਂ ਲੋਕਾਂ ਦਾ ਨਹੀਂ ਕਹਿੰਦੇ, ਸਾਨੂੰ ਬੜੀ ਖੁਸ਼ੀ ਆ।
ਲੋਕਾਂ ਦੇ ਬੱਚੇ ਬਚ ਜਾਣ,
ਇੱਥੇ ਜੀਣਾ ਹਰਾਮ ਕੀਤਾ ਪਿਆ ਆ ਸਾਡੇ ਤੇ, ਜੀਣਾ ਹਰਾਮ ਆਮ ਲੋਕਾਂ ਦਾ। ਸਾਡੇ ਤੋਂ ਚੱਲ ਡਰਦੇ ਹੋ, ਹਾਂ ਸਾਡੇ ਤੋਂ ਡਰਦੇ, ਪਰ ਆਮ ਲੋਕਾਂ ਦਾ ਬਹੁਤ ਮਾੜਾ ਹਾਲ ਕੀਤਾ ਪਿਆ।
ਲੋਕਾਂ ਦੇ ਬੱਚੇ ਸੇਫ ਹੋ ਜਾਣਗੇ ਇਹਦੇ ਨਾਲ, ਬੱਚੇ ਸੇਫ ਹੋਣਗੇ ਲੋਕਾਂ ਦੇ। ਜਿਹੜੇ ਕਿਡਨੈਪ ਹੁੰਦੇ ਆ, ਇਸੇ ਕਰਕੇ ਹੁੰਦਾ ਕਿਡਨੈਪ, ਉਹ ਸਾਰਾ ਕੁਝ ਬਚਾਓ ਹੋ ਜਾਊਗਾ ਬੱਚਿਆਂ ਦਾ।
ਉਹ ਬੱਸ ਦੇ ਵਿੱਚ ਕਹਿੰਦੇ ਨੇ ਕਿ ਬਾਬਾ ਜੀ, ਤੁਹਾਡੀਆਂ ਬੜੀਆਂ ਸ਼ਿਕਾਇਤਾਂ ਆ ਰਹੀਆਂ ਨੇ ਹੈ,
ਸਾਡੀ ਕੋਈ ਸ਼ਿਕਾਇਤ ਨਹੀਂ ਬੱਚਾ।
ਕਹਿੰਦੇ ਕਿ ਰੂਪ ਬਦਲ ਕੇ ਤੁਸੀਂ ਪੈਸੇ ਮੰਗਦੇ ਹੋ।
ਅਸੀਂ ਕਾ ਰੂਪ ਬਦਲਣਾ, ਸਾਡਾ ਰੂਪ ਹੀ ਇਹੀ ਹੈ।
ਭਗਤੀ ਕਰਦੇ ਹੋ?
ਹਾਂ।
ਕਿਹਦੀ?
ਸ਼ਿਵ ਦੀ।
ਸ਼ਿਵ ਦੀ। ਮੰਗਦੇ ਵੀ ਹੋ?
ਨਾ।
ਸਾਰੇ ਤਾਂ ਕਹਿ ਰਹੇ ਨੇ ਕਿ ਮੰਗਦੇ ਨੇ, ਇੱਥੇ ਬਹੁਤ ਤੰਗ ਕੀਤਾ।
ਬੇਟਾ ਬੁਲਾਓ, ਬੁਲਾ ਕੇ ਲੈ ਕੇ ਆਓ।
ਬੁਲਾ ਕੇ ਲੈ ਕੇ ਆਓ, ਕਿਹੜੇ ਨੇ? ਬੁਲਾ ਕੇ ਲੈ
ਆ ਜਾਓ ਫਿਰ, ਥੱਲੇ ਹੀ ਉਤਰ ਜਾਓ।
ਬੁਲਾ ਕੇ ਲੈ ਕੇ ਆਓ।
ਨਹੀਂ, ਤੁਸੀਂ ਨੀਚੇ ਉਤਰ ਜਾਓ, ਗੱਲ ਕਰ ਲੈਂਦੇ।
ਅਨੰਦਪੁਰ ਸਾਹਿਬ ਜਾਣਾ ਬੱਚਾ ਮੈंने ਨਹੀਂ।
ਸੋ ਦੇਖ ਰਹੇ ਹੋ ਤੁਸੀਂ, ਉਹ ਕਹਿੰਦੇ ਕਿ ਬੁਲਾ ਕੇ ਲੈ ਕੇ ਆਓ, ਮੈਂ ਬਿਲਕੁਲ ਭੀਖ ਨਹੀਂ ਕਹਿ ਰਹੇ ਕਿ ਮੈਂ ਯਾਤਰਾ ਤੇ ਚੱਲਿਆ ਵਾਂ ਔਰ ਸਾਡੇ ਤੇ ਐਲੀਗੇਸ਼ਨਸ ਜਿਹੜੇ ਨੇ ਉਹ ਲੱਗਦੇ ਨੇ। ਸੋ ਤੁਸੀਂ ਸੁਣਿਆ ਇੱਥੇ ਇਲਾਕੇ ਦੇ ਲੋਕਾਂ ਦਾ ਜਾਂ ਜਿਹੜੇ ਡੇਲੀ ਇੱਥੇ ਵਿਚਰਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਵੱਡੇ ਪੱਧਰ ਦੇ ਉੱਤੇ ਇੱਥੇ ਭੀਖ ਮੰਗਣ ਦਾ ਕੰਮ ਕੀਤਾ ਜਾਂਦਾ ਸੀ, ਤੰਗ ਵੀ ਕੀਤਾ ਜਾਂਦਾ ਸੀ ਲੋਕਾਂ ਨੂੰ, ਤੇ ਸਰਕਾਰ ਦੇ ਫੈਸਲੇ ਤੋਂ ਕਾਫੀ ਨਿਜਾਤ ਮਿਲੀ ਹੈ।
ਇਧਰ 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 ਤੂੰ ਨਾ ਭੇਜ, ਮੈਂ ਕਹਿੰਦਾ ਤੂੰ ਭੇਸ ਬਦਲ ਗਿਆ ਉਹਨਾਂ ਤੋਂ, ਕੋਈ ਜੋਗੀ ਨਹੀਂ ਗਾ, ਮੈਂ ਨਾ ਤੂੰ।
ਇੱਕ ਮਿੰਟ ਰੁਕ ਜਾ, ਰੁਕ ਜਾ, ਇੱਕ ਮਿੰਟ ਰੁਕੋ, ਇੱਕ ਮਿੰਟ ਮਾਨੀ ਰੁਕੋ।
ਤੂੰ ਇੱਕ ਦੱਸ ਨਾ ਜੋਗੀ ਕਿੱਥੇ ਤੂੰ? ਉਹਨਾਂ ਨੇ ਭੇਸ ਬਦਲ ਗਿਆ, ਤੂੰ ਜੋਗੀ ਆ?
ਸਾਰੇ ਪੁੱਛੇ ਜਾਂਦੇ ਰਹਿੰਦੇ।
ਲਿਆਣ ਕੋ ਜੋਗੀ ਆ ਨਾ, ਮੈਂ ਜੋਗੀ ਆ। ਕਿਹੜੇ ਬਣੇ ਇਹਨਾਂ ਕੋਲ ਲਿਖ ਕੇ ਵਿਖਾ। ਨਾ ਨਾ, ਉਤਰਨਾ ਨਹੀਂ ਇਹਦਾ, ਮੈਂ ਭੇਸ ਬਦਲ ਕੇ ਨਹੀਂ ਆਉਂਦਾ।
ਮੈਂ ਪੁੱਛਣਾ ਭਗਤ ਨੂੰ 24 ਘੰਟੇ ਭਗਤ ਨਾਲ ਆਈ ਦੀ ਕਈ ਵਾਰ।
ਭਗਤ ਨਾ, ਤੂੰ ਭਗਤ ਦਾ ਮਾਮਾ ਲੱਗਦਾ। ਇਹ ਲੋਟਣ ਲੁੱਟਣ ਦੇ ਆਏ ਜੇ ਤੁਸੀਂ। ਆ ਲੋਟੂ ਅਸੀਂ ਆ ਵੀ ਆਮ ਲੋਕਾਂ ਨੂੰ ਲੁੱਟਦੇ ਜੇ ਧਰਮ ਦੇ ਨਾਂ ਤੇ। ਆ ਧਰਮ ਦੇ ਨਾਂ ਤੇ ਮੈਂ ਕਹਿੰਦਾ ਲੁੱਟਦੇ ਆ, ਧਰਮ ਦੇ ਨਾਂ ਤੇ ਲੁੱਟਦੇ ਆ ਇਹ। ਲਿਆਣ ਵੇ ਜਿਹੜੀ ਗੈਬੀ ਸ਼ਕਤੀ ਹੈਗੀ ਉਹਨੂੰ ਮੇਰੇ ਤੇ ਮਾਰ। ਇਹ ਕੱਢ ਗੈਬੀ ਸ਼ਕਤੀ ਇਹਨਾਂ ਕੋਲ ਹੈਗੀ ਜਿਹੜੀ। ਕੋਈ ਗੈਬੀ ਨਹੀਂ ਸ਼ਕਤੀ, ਲੋਕਾਂ ਨੂੰ ਠੱਗ ਦੇ ਝੂਠ ਮਾਰ ਕੇ ਧਰਮ ਦੇ ਨਾਂ ਤੇ ਠੇਕੇਦਾਰ ਬਣੇ।
ਸੋ ਤੁਸੀਂ ਵੇਖਿਆ ਖਰੜ ਦੇ ਉਸ ਬੱਸ ਸਟੈਂਡ ਤੇ ਮੌਜੂਦ ਸੀਗੇ ਅਸੀਂ, ਜਿੱਥੇ ਕਹਿੰਦੇ ਕਿ ਬੜੀ ਭੀੜ ਰਹਿੰਦੀ ਸੀ, ਬੜੀ ਆਵਾਜਾਈ ਰਹਿੰਦੀ ਸੀਗੀ। ਇੱਥੋਂ ਤੱਕ ਵੀ ਦਾਅਵੇ ਸਾਡੀ ਇਸ ਵੀਡੀਓ ਦੇ ਵਿੱਚ ਕਰ ਦਿੱਤੇ ਗਏ ਨੇ, ਜਿਹੜੇ ਇੱਥੇ ਪੂਰਾ ਜ਼ਿੰਮੇਵਾਰੀ ਸਾਂਭਦੇ ਨੇ ਇਸ ਬੱਸ ਸਟੈਂਡ ਦੀ, ਪਰਚੀਆਂ ਕੱਟਦੇ ਨੇ, ਦਿੰਦੇ ਨੇ, ਉਹਨਾਂ ਦਾ ਇੱਥੋਂ ਤੱਕ ਕਹਿ ਦੇਣਾ ਸੀਗਾ ਕਿ ਅਸੀਂ ਗਰੰਟੀ ਲੈਂਦੇ ਆ, ਸਾਨੂੰ ਕੱਲੇ ਕੱਲੇ ਬੰਦੇ ਦਾ ਪਤਾ ਹੈ, ਔਰ ਪੁਲਿਸ ਵੀ ਛੱਡ ਦਿੰਦੀ ਹੈ। ਇਹ ਦੋਸ਼ ਲੱਗੇ ਨੇ। ਸੋ ਕੈਮਰਾ ਪਰਸਨ ਗੁਰਪ੍ਰੀਤ ਸਿੰਘ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।